ਗਿਆਨੀ ਹਰਪ੍ਰੀਤ ਸਿੰਘ ਵਾਲੇ ਅਕਾਲੀ ਦਲ ਨੂੰ ਉਸ ਵੇਲੇ ਵੱਡਾ ਝਟਕਾ ਲੱਗਿਆ ਜਦ ਦੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰਾਂ ਨੇ ਪਾਰਟੀ ਨੂੰ ਅਲਵਿਦਾ ਆਖ ਕੇ ਬਾਦਲ ਵਾਲੇ ਅਕਾਲੀ ਦਲ 'ਚ ਵਾਪਸੀ ਕੀਤੀ। ਜ਼ਿਕਰਯੋਗ ਹੈ ਕਿ ਸੁਖਬੀਰ ਬਾਦਲ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸੰਤ ਗੁਰਮੀਤ ਸਿੰਘ ਅਤੇ ਇੰਦਰਮੋਹਨ ਸਿੰਘ ਦਾ ਗਿਆਨੀ ਧੜੇ 'ਚੋਂ ਅਕਾਲੀ ਦਲ ਵਿੱਚ ਮੁੜ ਵਾਪਸ ਆਉਣ ਤੇ ਨਿੱਘਾ ਸਵਾਗਤ ਕੀਤਾ ਤੇ ਸਰੋਪਿਓ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਬਾਦਲ ਨੇ ਬਾਕੀ ਆਗੂ ਨੂੰ ਵੀ ਅਪੀਲ ਕੀਤੀ ਕਿ ਆਪਾਂ ਵਿਰੋਧੀਆਂ ਦੀਆਂ ਚਾਲਾਂ ਨੂੰ ਪਹਿਚਾਣੀਏ ਤੇ ਮਾਂ ਪਾਰਟੀ ਨੂੰ ਹੋਰ ਤਕੜਾ ਕਰਨ ਲਈ ਮਿਹਨਤ ਕਰੀਏ। ਇਸ ਤੋਂ ਇਲਾਵਾ ਬੀਤੇ ਦਿਨੀ ਤੇਜਿੰਦਰਪਾਲ ਸਿੰਘ ਸੰਧੂ ਨੇ ਨਵੇਂ ਅਕਾਲੀ ਦਲ ਦੀ ਵਰਕਿੰਗ ਕਮੇਟੀ 'ਚੋਂ ਅਸਤੀਫਾ ਦੇ ਦਿੱਤਾ ਸੀ। ਤੇਜਿੰਦਰਪਾਲ ਸੰਧੂ ਟਕਸਾਲੀ ਜਸਵਿੰਦਰ ਸਿੰਘ ਸੰਧੂ ਦੇ ਸੁਪੁੱਤਰ ਨੇ। ਅਸਤੀਫੇ ਮਗਰੋਂ ਤੇਜਿੰਦਰਪਾਲ ਸਿੰਘ ਸੰਧੂ ਨੇ ਵੱਡਾ ਬਿਆਨ ਦਿੱਤਾ ਸੀ। ਉਹਨਾਂ ਨੇ ਕਿਹਾ ਸੀ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਪ੍ਰਧਾਨ ਦੀ ਜ਼ਿੰਮੇਵਾਰੀ ਹੈ। ਸੰਧੂ ਦੇ ਅਸਤੀਫੇ ਬਾਰੇ ਜਦ ਗਿਆਨੀ ਧੜੇ ਦੇ ਸੀਨੀਅਰ ਆਗੂ ਸੁਰਜੀਤ ਸਿੰਘ ਰੱਖੜਾ ਨੂੰ ਪੁੱਛਿਆ ਤਾਂ ਉਹਨਾਂ ਕੀ ਕੁਝ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਦੇਖੋ, ਜਦੋਂ ਪਾਰਟੀਆਂ ਚੱਲਦੀਆਂ ਨੇ, 20 ਆਉਂਦੇ ਨੇ, 20 ਜਾਂਦੇ ਨੇ, ਇਹਨਾਂ ਗੱਲਾਂ ਨਾਲ ਬਹੁਤਾ ਪਾਰਟੀ ਨੂੰ ਕੋਈ ਫਰਕ ਨਹੀਂ ਪੈਂਦਾ।
ਰਖੜਾ ਸਾਹਿਬ, ਸਾਲ ਹੋ ਗਿਆ ਪਰ ਸਰਕਾਰ ਲਗਾਤਾਰ ਦਾਅਵੇ ਤਾਂ ਕਰਦੀ ਸੀ ਕਿ ਕਾਨੂੰਨ ਬਣਾਵਾਂਗੇ, ਪਰ ਹਲੇ ਤੱਕ ਬਣਾਇਆ ਨਹੀਂ, ਕਿਵੇਂ ਦੇਖਦੇ ਹੋ?
ਦੇਖੋ, ਇਸ ਗੱਲ ਦੇ ਲਈ ਦੋਏ ਸਰਕਾਰਾਂ ਸੀਰੀਅਸ ਹੈ ਨਹੀਂ, ਨਾ ਸੈਂਟਰ ਦੀ ਸਰਕਾਰ ਹੈ ਨਾ ਪੰਜਾਬ ਦੀ ਸਰਕਾਰ ਹੈ। ਇਹ ਸਰਬ ਧਰਮ ਦੀ ਗੱਲ ਹੈ, ਸਾਰੇ ਗ੍ਰੰਥਾਂ ਦੀ ਗੱਲ ਹੈ ਤੇ ਬੇਅਦਬੀ ਦੀ ਗੱਲ ਹੈ। ਇਹਦੇ ਤੇ ਕਾਨੂੰਨ ਬਣਾਉਣਾ ਕੋਈ ਬਹੁਤੀ ਔਖਾ ਹੀ ਨਹੀਂ। ਕੀ ਡਿਮਾਂਡ ਕੀ ਹੈ ਕਿ ਜੇ ਕੋਈ ਬੰਦਾ ਧਰਮ ਦੀ ਬੇਅਦਬੀ ਕਰਦਾ, ਉਹਨੂੰ ਸਖਤ ਸਜ਼ਾ ਦਿੱਤੀ ਜਾਵੇ। ਇਹ ਤੋਂ ਵੱਡੀ ਤਾਂ ਕੋਈ ਗੱਲ ਹੈ ਹੀ ਨਹੀਂ। ਤੇ ਇਹ ਤਾਂ ਬਿਨਾਂ ਕਹਿਣ ਤੋਂ ਪਹਿਲਾਂ ਹੋਣਾ ਚਾਹੀਦਾ ਸੀ, ਪਰ ਅੱਜ ਭਾਈ ਗੁਰਜੀਤ ਸਿੰਘ ਨੂੰ ਇੱਕ ਸਾਲ ਹੋ ਗਿਆ, ਇੱਕ ਸਾਲ ਦੇ ਵਿੱਚ ਵੀ ਸਰਕਾਰ ਦੇ ਕੰਨ ਨਹੀਂ ਸਰਕੀ ਹੈ। ਇਹ ਅੰਨੀਆਂ ਬੋਲੀਆਂ ਸਰਕਾਰਾਂ ਨੂੰ ਜਿੰਨਾ ਚਿਰ ਵੱਡਾ ਪ੍ਰੋਟੈਸਟ ਨਹੀਂ ਹੁੰਦਾ, ਜਿੰਨਾ ਚਿਰ ਉਹ ਗੱਲ ਨਹੀਂ, ਓਨਾ ਚਿਰ ਇਹਦੇ ਮਨ ਦੇ ਉੱਤੇ ਕੋਈ ਅਸਰ ਹੁੰਦਾ ਨਹੀਂ। ਸੋ ਆਪਣੀ ਸਾਰਿਆਂ ਦੀ ਡਿਊਟੀ ਬਣਦੀ ਹੈ ਕਿ ਆਪਾਂ ਸਾਰੇ ਜਾਣੇ ਰਲ ਕੇ, ਸਾਰੇ ਧਰਮ, ਸਾਰੀਆਂ ਜਾਤਾਂ, ਸਾਰੇ ਭਾਈਚਾਰੇ 'ਚ ਆਪਾਂ ਇਕੱਠੇ ਹੋ ਕੇ ਇੱਥੇ ਪ੍ਰੋਟੈਸਟ ਕਰੀਏ। ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਧੰਨਵਾਦ।
ਅੱਛਾ, ਸਿਲੈਕਟ ਕਮੇਟੀ ਬਣਾ ਦਿੱਤੀ ਗਈ ਹੈ, ਮੀਟਿੰਗਸ ਹੋ ਰਹੀਆਂ ਨੇ, ਸਰਕਾਰ ਕਹਿ ਰਹੀ ਹੈ ਕਿ ਉਹਨਾਂ ਦੇ ਕੋਲ ਹੈ, ਪਰ ਹਲੇ ਤੱਕ ਉਹਨਾਂ ਦਾ ਵੀ ਕੋਈ ਰੁਪਈਆ ਕੋਈ ਚੰਗਾ ਨਹੀਂ ਹੈ। ਤੁਹਾਨੂੰ ਕੀ ਲੱਗਦਾ ਕਿ ਗੜਬੜ ਕਿੱਥੇ ਹੋ ਰਹੀ ਹੈ ਜੀ?
ਦੇਖੋ, ਇਹਦਾ ਇਰਾਦਾ ਠੀਕ ਨਹੀਂ ਹੈ। ਜੇ ਇਰਾਦਾ ਠੀਕ ਹੋਵੇ ਤਾਂ ਇੱਕੋ ਮੀਟਿੰਗ ਦੇ ਵਿੱਚ ਇੱਕ ਫੈਸਲਾ ਹੋ ਸਕਦਾ, ਪਰ ਇਹਦਾ ਇਰਾਦਾ ਠੀਕ ਨਹੀਂ। ਜੇ ਇਰਾਦਾ ਠੀਕ ਹੋਵੇ ਫਿਰ ਤਾਂ ਟਾਈਮ ਹੀ ਲੱਗਦਾ, ਜਾਂ ਟਾਈਮ ਤੋਂ ਪਹਿਲਾਂ, ਕਹਿਣ ਤੋਂ ਪਹਿਲਾਂ ਹੋ ਸਕਦਾ।
ਅੱਛਾ, ਮੇਰਾ ਲਾਸਟ ਸਵਾਲ ਹੈ ਰਖੜਾ ਸਾਹਿਬ, ਤਜਿੰਦਰਪਾਲ ਸੰਧੂ ਹੋਰਾਂ ਨੇ ਅਸਤੀਫਾ ਦਿੱਤਾ, ਹਲੇ ਹਫ਼ਤਾ ਕੁ ਪਹਿਲਾਂ ਤੁਸੀਂ ਵਰਕਿੰਗ ਕਮੇਟੀ ਬਣਾਈ ਸੀ, ਉਹਨਾਂ ਨੇ ਅਚਾਨਕ ਅਸਤੀਫਾ ਦਿੱਤਾ, ਉਹਦਾ ਕੀ ਕਾਰਨ ਰਿਹਾ ਜੀ?
ਦੇਖੋ, ਜਦੋਂ ਪਾਰਟੀਆਂ ਚੱਲਦੀਆਂ ਨੇ, 20 ਆਉਂਦੇ ਨੇ, 20 ਜਾਂਦੇ ਨੇ, ਇਹਨਾਂ ਗੱਲਾਂ ਨਾਲ ਬਹੁਤਾ ਪਾਰਟੀ ਨੂੰ ਕੋਈ ਫਰਕ ਨਹੀਂ ਪੈਂਦਾ।